ਹੈਲੋ ਗਾਈਜ਼, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਚੰਗੇ ਹੋਵੋਗੇ, ਤੰਦਰੁਸਤ ਹੋਵੋਗੇ, ਆਪਣੇ ਘਰ ਦੇ ਵਿੱਚ ਖੁਸ਼ਹਾਲ ਹੋਵੋਗੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਅਰਬੀ ਦੀ ਸਬਜ਼ੀ, ਤੇ ਆਪਾਂ ਅਰਬੀ ਫਰਾਈ ਕਰਕੇ ਬਣਾਵਾਂਗੇ ਜੇ ਬਹੁਤ ਹੀ ਸਵਾਦ ਬਣੂਗੀ। ਤੇ ਅਗਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨੇ, ਤਾਂ ਮੇਰੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ। ਤੇ ਗਾਈਜ਼, ਆਪਾਂ ਅਰਬੀ ਲੈ ਲਈ ਆ, ਇੱਕ ਕਿਲੋ ਲਈ ਆਪਾਂ ਅਰਬੀ ਇਹਨੂੰ, ਜਿਹਨੂੰ ਆਪਾਂ ਧੋ ਕੇ, ਛਿੱਲ ਕੇ, ਕੱਟ ਕੇ ਬਣਾ ਲਿਆ ਵਾ। ਆਪਾਂ ਇਹਨੂੰ ਆਟੇ ਵਾਲੇ ਪਾਣੀ 'ਚ ਧੋਤਾ ਵਾ, ਜਿਹਦੇ ਆਟੇ ਵਾਲੇ ਪਾਣੀ 'ਚ ਧੋਣ ਨਾਲ ਲੇਸ ਘੱਟ ਛੱਡਦੀ ਆ। ਇੱਧਰ ਆਪਾਂ ਲਸਣ, ਅਦਰਕ, ਹਰੀਆਂ ਮਿਰਚਾਂ, ਟਮਾਟਰ ਤੇ ਪਿਆਜ਼ ਲੈ ਲਏ ਆ, ਤੇ ਪਿਆਜ਼ ਨੂੰ ਆਪਾਂ ਲੰਬਾ ਲੰਬਾ ਕੱਟ ਲਾਂਗੇ ਤੇ ਅਦਰਕ, ਲਸਣ, ਹਰੀਆਂ ਮਿਰਚਾਂ ਤੇ ਟਮਾਟਰ ਦਾ ਆਪਾਂ ਬਣਾ ਲਾਂਗੇ ਪੇਸਟ। ਤੇ ਇੱਧਰ ਆਪਾਂ ਤੇਲ ਗਰਮ ਕਰ ਲਿਆ ਵਾ। ਆਪਾਂ ਅਰਬੀ ਨੂੰ ਪਹਿਲੇ ਫਰਾਈ ਕਰ ਲਾਂਗੇ, ਇੱਕ ਦੋ ਬੈਚ ਆਪਾਂ ਅਰਬੀ ਫਰਾਈ ਕਰਾਂਗੇ। ਪਿਆਜ਼ ਆਪਾਂ ਇੱਧਰ ਲੰਬੇ ਲੰਬੇ ਕੱਟ ਲਏ ਆ ਤੇ ਲਸਣ, ਅਦਰਕ, ਹਰੀ ਮਿਰਚਾਂ ਦਾ ਆਪਾਂ ਬਣਾ ਲਿਆ ਪੇਸਟ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਰਬੀ ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਫਰਾਈ। ਤਾਂ ਆਪਾਂ ਇੱਕ ਦੋ ਬੈਚ ਫਰਾਈ ਅਰਬੀ ਕਰ ਲਾਂਗੇ, ਜਿੱਦਾਂ ਤੁਹਾਨੂੰ ਸਹੀ ਲੱਗੂਗਾ ਉੱਦਾਂ ਆਪਣੀ ਤੁਸੀਂ ਅਰਬੀ ਫਰਾਈ ਕਰ ਸਕਦੇ ਹੋ। ਤੇ ਆਪਾਂ ਹੁਣ ਇਹਨੂੰ ਪਹਿਲਾਂ ਅਰਬੀ ਨੂੰ ਕਰਾਂਗੇ ਫਰਾਈ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ ਫਰਾਈ ਕਰਨ ਤੋਂ ਬਾਅਦ ਆਪਾਂ ਇਹਨੂੰ ਲਾਵਾਂਗੇ ਤੜਕਾ। ਤੇ ਆ ਆਪਣੀ ਅਰਬੀ ਹੌਲੀ ਹੌਲੀ ਸਾਰੀ ਫਰਾਈ ਹੋ ਜਾਊਗੀ। ਤੇ ਜਿੱਦਾਂ ਆਪਣੀ ਅਰਬੀ ਜੇ ਫਰਾਈ ਹੋ ਗਈ, ਉਸ ਤੋਂ ਬਾਅਦ ਆਪਾਂ ਲਾਵਾਂਗੇ ਤੜਕਾ। ਇਹੀ ਤੇਲ ਜਿਹੜਾ ਬਚਿਆ ਆਪਾਂ ਇਹਨੂੰ ਕੁੱਕਰ ਦੇ ਵਿੱਚ ਵਰ ਪਾਵਾਂਗੇ, ਕਿਉਂਕਿ ਆਪਾਂ ਲਾਵਾਂਗੇ ਕੁੱਕਰ ਦੇ ਵਿੱਚ ਤੜਕਾ ਇਹਨੂੰ, ਤੇ ਇੱਦਾਂ ਸਬਜ਼ੀ ਜਲਦੀ ਬਣ ਜੂਗੀ, ਨਾਲੇ ਸਵਾਦ ਵੀ ਬਣੂਗੀ। ਪਹਿਲਾਂ ਆਪਾਂ ਇਹਦੇ ਵਿੱਚ ਪਿਆਜ਼ ਤੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ ਪਾ ਕੇ ਤੇ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਜਦੋਂ ਇਹ ਭੁੱਜ ਜਾਣਗੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅਰਬੀ। ਪਹਿਲਾਂ ਆਪਾਂ ਇਹਨੂੰ ਅੱਛੀ ਤਰ੍ਹਾਂ ਭੁੰਨਾਂਗੇ। ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ, ਜਿਹੜੇ ਜਿਹੜੇ ਤੁਸੀਂ ਜੋ ਜੋ ਵਰਤਦੇ ਹੋ ਆਪਣੇ ਹਿਸਾਬ ਨਾਲ, ਜਿੰਨਾ ਤੁਸੀਂ ਨਮਕ ਮਿਰਚ ਖਾਂਦੇ ਹੋ ਉਸ ਅਕੋਰਡਿੰਗ ਆਪਣਾ ਨਮਕ ਮਿਰਚ ਪਾ ਸਕਦੇ ਹੋ। ਮੈਂ ਇਹਦੇ ਵਿੱਚ ਦੋ ਚਮਚ ਛੋਟੇ ਨਮਕ ਦੇ ਪਾਤੇ ਆ ਤੇ ਇੱਕ ਚਮਚ ਹਲਦੀ ਦਾ ਪਾਤਾ ਵਾ। ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਚੰਗੀ ਤਰ੍ਹਾਂ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਆਪਾਂ ਮਸਾਲਾ ਇਹਦੇ ਵਿੱਚ ਨਾਲ ਹੀ ਪਾ ਦਿੰਦੇ ਹਾਂ, ਕਈ ਲੋਕੀ ਪਾਉਂਦੇ ਉੱਤੋਂ ਤੇ ਅਸੀਂ ਨਹੀਂ ਪਾਉਂਦੇ ਉੱਤੋਂ, ਅਸੀਂ ਵਿੱਚ ਹੀ ਪਾ ਦਿੰਦੇ ਹਾਂ। ਇਹਨੂੰ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਲਾਵਾਂਗੇ ਭੁੰਨ। ਜਦੋਂ ਇਹ ਤੜਕਾ ਅੱਛੀ ਤਰ੍ਹਾਂ ਭੁੰਨ ਜਾਊਗਾ, ਫਿਰ ਆਪਾਂ ਇਹਦੇ ਵਿੱਚ ਸੁੱਟਾਂਗੇ ਅਰਬੀ। ਅਰਬੀ ਸੁੱਟ ਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਇੱਕ ਜਾਂ ਦੋ ਸੀਟੀਆਂ ਲਗਾ ਲਾਂਗੇ। ਦੋ ਹੀ ਸੀਟੀਆਂ ਲਗਾਵਾਂਗੇ, ਜ਼ਿਆਦੀਆਂ ਸੀਟੀਆਂ ਨਹੀਂ ਲਗਾਵਾਂਗੇ, ਨਹੀਂ ਤਾਂ ਅਰਬੀ ਜ਼ਿਆਦਾ ਉਹ ਘੁਲ ਜੂਗੀ। ਤਾਂ ਆਪਾਂ ਅਰਬੀ ਖੜ੍ਹੀ ਖੜ੍ਹੀ ਸਵਾਦ ਲੱਗਦੀ ਆ ਖਾਣੀ ਆ, ਇਸ ਲਈ ਆਪਾਂ ਪਹਿਲਾਂ ਇਹਦੇ ਵਿੱਚ ਅਰਬੀ ਨੂੰ ਉਹਦੇ ਵਿੱਚ ਤਲ ਲਿਆ ਸੀ, ਫਿਰ ਇਹਨੂੰ ਵਿੱਚ ਆਪਾਂ ਮਸਾਲੇ ਦੇ ਵਿੱਚ ਅਰਬੀ ਨੂੰ ਥੋੜ੍ਹਾ ਜਿਹਾ ਪਾ ਕੇ ਭੁੰਨਿਆ ਸੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾਇਆ ਵਾ ਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਤਾ। ਆਪਾਂ ਬਣਾਉਣੀ ਆ ਰਸ ਮਿੱਸੀ ਵਾਲੀ ਅਰਬੀ, ਇਹ ਬੜੀ ਸਵਾਦ ਬਣਦੀ ਇੱਦਾਂ ਬਣਾਉਣ ਨਾਲ। ਹੁਣ ਆਪਾਂ ਇਹਨੂੰ ਕੁੱਕਰ ਨੂੰ ਕਰ ਦਾਂਗੇ ਬੰਦ ਤੇ ਆਪਾਂ ਦੋ ਸੀਟੀਆਂ ਨੂੰ ਲਵਾ ਲਾਂਗੇ। ਦੋ ਸੀਟੀਆਂ ਲਵਾਉਣ ਤੋਂ ਬਾਅਦ ਆਹ ਅਰਬੀ ਆਪਣੀ ਬਣ ਕੇ ਹੋ ਜੂਗੀ ਤਿਆਰ। ਤੇ ਦੇਖੋ ਗਾਈਜ਼, ਇੰਨੀ ਸਵਾਦ ਇਹ ਸਬਜ਼ੀ ਬਣਦੀ ਆ, ਤੁਸੀਂ ਵੀ ਇੱਦਾਂ ਬਣਾ ਕੇ ਵੇਖਿਓ। ਤਾਂ ਆਹ ਅਰਬੀ ਆਪਣੀ ਬਣ ਕੇ ਹੋ ਗਈ ਹੈ ਰੈਡੀ, ਤੇ ਇਹਦੇ ਨਾਲ ਆਪਾਂ ਰੋਟੀ, ਚਪਾਤੀ, ਜਿੰਨੀ ਮਰਜ਼ੀ ਪਰੌਂਠੀ ਖੁਸ਼ ਹੋ ਕੇ ਖਾਵਾਂਗੇ। ਅੱਜ ਆਪਾਂ ਬੱਚਿਆਂ ਲਈ ਵੀ ਇੱਕ ਵਧੀਆ ਜਿਹੀ ਵੈਰਾਈਟੀ ਬਣਾਵਾਂਗੇ। ਅੱਜ ਆਪਾਂ ਬਣਾ ਰਹੇ ਹਾਂ ਡੋਰਾ ਕੇਕ, ਜੋ ਬੱਚਿਆਂ ਨੂੰ ਬਹੁਤ ਹੀ ਪਸੰਦ ਆ, ਤੇ ਜਿਹਦੇ ਲਈ ਆਪਾਂ ਲੈ ਲਏ ਆ ਬਿਸਕੁਟ। ਬਿਸਕੁਟ ਆਪਾਂ ਲੈ ਲਏ ਆ ਕਰੀਮ ਵਾਲੇ ਤੇ ਨਾਲ ਹੀ ਇਹ ਹੈਗੀ ਆ ਆਪਣੇ ਚਾਕਲੇਟ ਵਾਲੇ ਬਿਸਕੁਟ।
ਆਹ ਆਪਾਂ ਓਰੀਓ ਬਿਸਕੁਟ ਲਏ ਸੀ, ਇਹਨਾਂ ਨੂੰ ਆਪਾਂ ਤੋੜ ਲਿਆ ਚੰਗੀ ਤਰ੍ਹਾਂ। ਤੋੜ ਕੇ ਆਪਾਂ ਆਪਾਂ ਦਸ ਦਸ ਵਾਲੇ ਚਾਰ ਪੈਕੇਟ ਲਏ ਸੀ। ਇਹਨੂੰ ਤੋੜ ਕੇ ਆਪਾਂ ਇਹਦੇ ਵਿੱਚ ਪਾਉਣਾ ਹੈ ਦੁੱਧ, ਅਤੇ ਦੁੱਧ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਵੀ ਪਾਵਾਂਗੇ ਔਰ ਥੋੜ੍ਹਾ ਜਿਹਾ ਦੇਸੀ ਘਿਓ ਵੀ ਪਾਵਾਂਗੇ। ਇਹਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਪਾਤਾ ਵਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਚੀਨੀ, ਜਿਹਦੇ ਨਾਲ ਇਹਦਾ ਟੇਸਟ ਹੋਰ ਵੀ ਵਧੀਆ ਹੋ ਜਾਊਗਾ। ਅਤੇ ਦੇਖੋ ਗਾਈਜ਼, ਆਪਾਂ ਇਹਦੇ ਵਿੱਚ ਤਿੰਨ ਚਮਚ ਚੀਨੀ ਦੇ ਪਾਤੇ ਆ ਅਤੇ ਤਿੰਨ ਚਾਰ ਆਪਣੇ ਪੈਕੇਟ ਹੈਗੇ ਸੀ ਆਪਣੇ ਓਰੀਓ ਬਿਸਕੁਟ ਦੇ। ਇਹਨੂੰ ਆਪਾਂ ਮੈਸ਼ ਕਰਕੇ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਐ ਮੈਲਟ ਕਰਕੇ ਇਹਨੂੰ ਪੰਜ ਮਿੰਟ ਰੱਖੋਗੇ ਤੇ ਐਂ ਹੀ ਮੈਸ਼ ਹੋ ਜਾਊਗਾ। ਇਹਨੂੰ ਆਪਾਂ ਦਸ ਮਿੰਟ ਵਾਸਤੇ ਰੈਸਟ ਕਰਨ ਨੂੰ ਰੱਖ ਦੇਵਾਂਗੇ ਤੇ ਵੇਖੋ ਆਪਣਾ ਕਿੰਨਾ ਵਧੀਆ ਘੋਲ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਇਨੋ ਦਾ ਪੈਕਟ, ਜਿਹਦੇ ਨਾਲ ਆਪਣਾ
ਹੁਣ ਆਪਾਂ ਇਹਦੇ ਵਿੱਚ ਇੱਕ ਇਨੋ ਦਾ ਪੈਕਟ ਪਾਤਾ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਾ। ਮਿਕਸ ਕਰਨ ਤੋਂ ਬਾਅਦ ਇੱਕ ਆਪਾਂ ਇਡਲੀ ਸਟੈਂਡ ਲੈ ਲੈਣਾ, ਉਹਨੂੰ ਅੱਛੀ ਤਰ੍ਹਾਂ ਗਰੀਸ ਕਰ ਲੈਣਾ। ਗਰੀਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਉਹ ਬੈਟਰ ਪਾ ਦੇਣਾ। ਅਗਰ ਤੁਹਾਡੇ ਕੋਲ ਇਡਲੀ ਸਟੈਂਡ ਨਹੀਂ ਹੈਗਾ ਤਾਂ ਤੁਸੀਂ ਕਟੋਰੀਆਂ ਨੂੰ ਗਰੀਸ ਕਰਕੇ ਉਹਦੇ ਵਿੱਚ ਵੀ ਪਾ ਸਕਦੇ ਹੋ ਤੇ ਇਹਦੇ ਵਿੱਚ ਮਾਈਕ੍ਰੋਵੇਵ ਦੇ ਵਿੱਚ ਆਪਾਂ ਰੱਖ ਦੇਣਾ। ਅਗਰ ਤੁਹਾਡੇ ਕੋਲ ਮਾਈਕ੍ਰੋਵੇਵ ਨਹੀਂ ਹੈਗਾ ਤਾਂ ਤੁਸੀਂ ਗੈਸ 'ਤੇ ਵੀ ਬਣਾ ਸਕਦੇ ਹੋ। ਇਹ ਬਹੁਤ ਹੀ ਆਸਾਨ ਬਣਨ ਵਾਲੀ ਰੈਸਪੀ ਆ ਤੇ ਬਣਦੀ ਵੀ ਬੜੀ ਵਧੀਆ। ਇਡਲੀ ਸਟੈਂਡ 'ਚ ਆਪਾਂ ਇਸ ਲਈ ਪਾਉਂਦੇ ਹਾਂ ਕਿ ਇਹਨਾਂ ਦੀ ਸ਼ੇਪ ਬੜੀ ਸੋਹਣੀ ਬਣ ਜਾਂਦੀ ਆ। ਇਡਲੀ ਸਟੈਂਡ 'ਚ ਪਾਉਣ ਨਾਲ ਇਹਨਾਂ ਦੀ ਜਿਹੜੀ ਸ਼ੇਪ ਆ ਉਹ ਵਧੀਆ ਹੁੰਦੀ ਆ ਔਰ ਬੱਚਿਆਂ ਨੂੰ ਖਾਣ 'ਚ ਵੀ ਵਧੀਆ ਲੱਗਦੀ ਹੈ। ਡੋਰਾ ਕੇਕ ਬਹੁਤ ਹੀ ਟੇਸਟੀ ਅਤੇ ਵਧੀਆ ਬਣਦੇ, ਡੋਰਾ ਕੇਕ ਦੀ ਸ਼ੇਪ 'ਚ ਆ ਜਾਂਦੇ ਇਡਲੀ ਸਟੈਂਡ 'ਚ ਪਾਉਣ ਨਾਲ। ਇਹ ਆਪਾਂ ਰੈਸਪੀ ਬੱਚਿਆਂ ਨੂੰ ਸਕੂਲੇ ਟਿਫਨ 'ਚ ਬਣਾ ਕੇ ਵੀ ਪਾ ਸਕਦੇ ਹਾਂ। ਬਹੁਤ ਜਲਦੀ ਬਣਨ ਵਾਲੀ ਰੈਸਪੀ ਆ ਤੇ ਬੱਚੇ ਇਹਨੂੰ ਖਾ ਕੇ ਬਹੁਤ ਹੀ ਇੰਜੋਏ ਕਰਦੇ ਆ, ਉਹਨਾਂ ਨੂੰ ਬਹੁਤ ਪਸੰਦ ਆਉਂਦਾ ਵਾ। ਤੇ ਦੇਖੋ ਗਾਈਜ਼, ਵਰਦਾਨ ਨੂੰ ਤਾਂ ਬਹੁਤ ਟੇਸਟੀ ਲੱਗਾ। ਤੁਸੀਂ ਵੀ ਬਣਾਓ ਤੇ ਖਾਓ ਤੇ ਮੈਨੂੰ ਆਪਣਾ ਫੀਡਬੈਕ ਦਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਅਗਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।